ਸ਼ੇਰਪਾਪਾ ਨਾਨਕ ਉਪਚੋਨ ਨੂੰ ਲੈ ਕੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਸੁਗਜੰਤਰ ਗਰੁੱਪ ਆਫ ਇੰਸਟੀਚੂਟ ਤੋਂ ਪੋਲਿੰਗ ਪਾਰਟੀਆਂ ਨੂੰ ਕੀਤਾ ਰਵਾਨਾ ਕੱਲ 7 ਵਜੇ ਤੋਂ ਸ਼ੁਰੂ ਹੋਣਗੀਆਂ ਵੋਟਾਂ ਜ਼ਿਲ੍ਹਾ ਚੋਣ ਅਧਿਕਾਰੀ ਨੇ ਦੱਸਿਆ ਕਿ ਸ਼ੇਰਪਾਪਾ ਨਾਨਕ ਵਿੱਚ ਕੱਲ 193376 ਵੋਟਰ ਹਨ ਜਦ ਕੇ ਪੋਲਿੰਗ ਸਟੇਸ਼ਨਾਂ ਦੀ ਗਿਣਤੀ 245 ਹੈ ਇੱਥੇ ਸੰਦੇਸ਼ਨਸ਼ੀਲ ਪੋਲਿੰਗ ਸਟੇਸ਼ਨਾਂ ਦੀ ਗਿਣਤੀ 61 ਦੱਸੀ ਜਾ ਰਹੀ ਹੈ 13 ਬਾਬਾ ਨਾਨਕ ਵਿੱਚ ਚੋਣ ਡਿਊਟੀ ਨਿਭਾ ਰਹੇ ਅਮਲੇ ਦੀ ਗਿਣਤੀ 701 ਹੈ ਉਹਨਾਂ ਅੱਗੇ ਦੱਸਿਆ ਕਿ 23 ਨਵੰਬਰ ਨੂੰ 13 ਬਾਬਾ ਨਾਨਕ ਹਲਕੇ ਦੀਆਂ ਵੋਟਾਂ ਦੀ ਗਿਣਤੀ ਸੁਖਜਿੰਦਰਾ ਗਰੁੱਪ ਆਫ ਇੰਸਟੀਚੂਟ ਇੰਜੀਨੀਅਰਿੰਗ ਵਿੰਗ ਹਰਦੋਸ਼ਨੀ ਰੋਡ ਗੁਰਦਾਸਪੁਰ ਵਿਖੇ 18 ਰੌਂਡਾਂ ਵਿੱਚ ਹੋਵੇਗੀ ਅੱਜ ਅਸੀਂ ਇੱਥੋਂ ਪੋਲਿੰਗ ਪਾਰਟੀਆਂ ਨੂੰ ਰਵਾਣਾ ਕਰਨਾ ਹੈਗਾ ਇੱਥੇ ਸੁਖਜਿੰਦਰਾ ਕਾਲਜ ਆਫ ਇੰਸਟੀਚੂਸ਼ਨ ਦੇ ਵਿੱਚ ਅਸੀਂ ਇਹ ਪ੍ਰਬੰਧ ਕੀਤੇ ਗਏ ਨੇ ਐਸ ਡੀ ਐਮ ਸਾਹਿਬਾਨ ਵੱਲੋਂ ਡਿਸਪੈਚ ਸੈਂਟਰ ਇੱਥੇ ਤਿਆਰ ਕੀਤੇ ਨੇ ਹਾਰਡ ਡਿਸਕ ਦੇ ਟੇਬਲ ਲਗਾਏ ਗਏ ਨੇ ਤੇ ਇਥੋਂ ਹਰ ਟੇਬਲ ਤੋਂ ਲਗਭਗ 10 ਤੋਂ 12 ਪੋਲਿੰਗ ਪਾਰਟੀਆਂ ਨੂੰ ਪੀ ਵੀ ਐਮ ਤੇ ਜਿਹੜੀਆਂ ਕਿੱਟਸ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਪੁਲਿਸ ਦੀਆਂ ਪਾਰਟੀਆਂ ਵੀ ਇਹਨਾਂ ਦੇ ਨਾਲ ਹੀ ਸੇਮ ਬੱਸ ਦੇ ਵਿੱਚ ਜਾਣਗੀਆਂ ਤੇ ਇਹਦੇ ਨਾਲ ਸਾਰੇ ਸੈਕਟਰ ਅਫਸਰ ਲਗਾਏ ਹੋਏ ਨੇ ਸੈਕਟਰ ਅਫਸਰ ਦੇ ਹਰ ਸੈਕਟਰ ਅਫਸਰ ਦੇ ਅਧੀਨ 10 ਤੋਂ 15 ਪੋਲਿੰਗ ਪਾਰਟੀਆਂ ਹੁੰਦੀਆਂ ਨੇ ਉਹਨਾਂ ਚੋਰ ਕਰਨਗੇ ਵੀ ਉਹ ਉਹਨਾਂ ਦੀਆਂ ਪੂਲਿੰਗ ਪਾਰਟੀਆਂ ਪੂਰੀਆਂ ਹੋ ਜਾਣ ਤੇ ਉਹਨਾਂ ਨੂੰ ਸਮਾਨ ਮਿਲ ਜਾਵੇ। ਸਮਾਨ ਲੈਣ ਤੋਂ ਬਾਅਦ ਉਹ ਬਸੇ 'ਚ ਬੈਠ ਕੇ ਕੋਰਸ ਦੇ ਨਾਲ ਆਪਣੇ ਆਪਣੇ ਪੂਲਿੰਗ ਸਟੇਸ਼ਨ ਤੇ ਰਿਪੋਰਟ ਕਰਨ ਫਿਰ ਸੈਕਟਰ ਅਫਸਰ ਸ਼ਾਮ ਨੂੰ ਉਹਨਾਂ ਦੀ ਰਿਪੋਰਟ ਕਰਦੇ ਵੀ ਪੂਲਿੰਗ ਪਾਰਟੀਆਂ ਪਹੁੰਚ ਗਏ। ਸਾਡੇ ਪੀਐਲਓਸ ਲਗਾਏ ਗਏ ਨੇ ਤੇ ਸਾਰਾ ਜਿਹੜਾ ਰੈਵਨਿਊ ਦਾ ਤੇ ਪੰਚਾਇਤ ਦਾ ਸਟਾਫ ਹੈ ਲਗਾਇਆ ਗਿਆ ਪਿੰਡਾਂ 'ਚ ਵੀ ਤਾਂ ਕਿ ਉੱਥੇ ਹੱਤਰਾ ਦਾ ਪ੍ਰਬੰਧ ਕੀਤਾ ਜਾਵੇ। ਖਾਣੇ ਪੀਣੇ ਦਾ ਪ੍ਰਬੰਧ ਮਿੱਡੇ ਵਰਕਰਸ ਜਿਹੜੇ ਹੁੰਦੇ ਨੇ ਸਕੂਲਾਂ ਦਾ ਖਾਣਾ ਤਿਆਰ ਕਰਦੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਜਿਹੜਾ ਕੋਈ ਉਹਨਾਂ ਦੇ ਰਹਿਣ ਦਾ ਬੈਡਿੰਗ ਵਗੈਰਾ ਦਾ ਹੈਗਾ ਉਹ ਬੀਡੀਪੀਓຊਿ ਦੀ ਜੁਬੀ ਲਗਾਈ ਗਈ ਹੈ ਵੀ ਉੱਥੇ ਉਹ ਅਰੇਂਜ ਕਰਕੇ ਉਹਨਾਂ ਨੂੰ ਮੱਈਆ ਕਰਾਂਗੇ ਤਾਂ ਕਿ ਕੰਫਰਟ ਰਹੇ ਤੇ ਹਰ ਪੋਲਿੰਗ ਬੂਥ ਤੇ ਇਨਸ਼ੋਰ ਕੀਤਾ ਗਿਆ ਹੈ ਕਿ ਟਾਇਲਟ ਹੋਵੇ ਜੇ ਕੋਈ ਲੇਡੀ ਆਫਿਸਰ ਆਦਾ ਉਹਦੇ ਲਈ ਸੈਪਰੇਟ ਬਾਥਰੂਮ ਤੇ ਟਾਇਲਟ ਹੋਵੇ ਸੋ ਥੈਟ ਕਿਸੇ ਨੂੰ ਕੋਈ ਦਿੱਕਤ ਨਾ ਕਿੰਨੀ ਬੋਟ ਜਿਹੜੇ ਬੋਟ ਦਾ ਇਸਤੇਮਾਲ ਕਰਨਗੇ ਲੋਕੋ ਤੇ 193000 ਵੋਟ ਹੈ ਜੀ ਤੇ 22200 ਆਪਣੀ ਪੋਸਟਲ ਵੈਲਟ ਹੈ ਤੇ ਲਗਭਗ 195000 ਵੋਟ ਹੈਗੀ ਹੈ ਜਿਹੜੇ ਲੋਕ ਐਕਸਰਸਾਈਜ਼ ਕਰਦੇ ਕਿੰਨੇ ਪੋਲਿੰਗ ਬੂਥ ਬਣਾਏ ਗਏ ਸਾਰੇ 244 ਪੋਲਿੰਗ ਬੂਥ ਹੈ ਉਹਦੇ ਵਿੱਚੋਂ 97 ਕ੍ਰਿਟੀਕਲ ਪੋਲਿੰਗ ਬੂਥ ਹੈ ਜਿਨ੍ਹਾਂ ਦੇ ਉੱਪਰ ਮਾਈਕਰੋਜ਼ਰਵ ਤੇ ਆਪਣੀ ਸੈਂਟਰਲ ਰਿਜ਼ਰਵ ਕੋਸ ਵੀ ਰਹੇਗੀ ਤੇ ਬਾਕੀ ਵੈਬ ਕਾਸਟਿੰਗ ਸਾਰੀ ਦੇ ਸਾਰੇ 241 ਬੋਥਾਂ ਦੇ ਅਸੀਂ ਕਰਵਾ ਲਵਾਂਗੇ ਕਿੰਨੀ ਦੇਖਿਆ ਨਹੀਂ ਟਾਈਮਿੰਗ ਇਹਦੀ ਬੋਟਾਂ ਦੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਰਹੇਗੀ ਸੁਰੱਖਿਆ ਨੂੰ ਲੈ ਕੇ ਕਿਦਾਂ ਦਾ ਇੰਜਾਮ ਹੈ ਸੁਰੱਖਿਆ ਦਾ ਪੂਕਤਾ ਪ੍ਰਬੰਧ ਕੀਤਾ ਗਿਆ ਜੀ ਦੇਖੋ ਸਾਡੇ ਕੋਲੇ 6 ਕੰਪਨੀ ਆ ਇਹਦੀ ਆਯਾਨ ਸੀਆਰਪੀ ਆਪਣੀ ਹੈ ਉਹਨਾਂ ਨੂੰ ਪਹਿਲਾਂ ਅਸੀਂ ਸਟਾਰਟਿੰਗ ਕਿਤੇ ਤੇ ਫਲਾਈਂਗ ਸਕੁਐਡ ਦੇ ਵਿੱਚ ਯੂਜ਼ ਕਰਦੇ ਸੀਗੇ ਬਟ ਹੁਣ ਉਹਨਾਂ ਦੀ ਡਿਊਟੀ ਸਾਰੇ ਕ੍ਰਿਟੀਕਲ ਤੇ ਵਲਨਰੇਬਲ ਜਿਹੜੇ ਬੂਥ ਆ ਉਹਨਾਂ ਤੇ ਲਗਾਈ ਗਈ ਆ ਇਸ ਤੋਂ ਬਿਨਾ ਸਾਡੇ ਸੈਕਟਰ ਅਫਸਰਾਂ ਨੂੰ ਮੈਸਟੇਟ ਦੀਆਂ ਪਾਵਰਾਂ ਦਿੱਤੀਆਂ ਗਈਆਂ ਨੇ ਤਾਂ ਕਿ ਜੇ ਕੋਈ ਲਾਅ ਐਂਡ ਔਰਡਰ ਕੰਟਰੋਲ ਹੁੰਦੀ ਆ ਉੱਥੇ ਉਹ intervene ਜਿੱਤ ਸਕਣ ਇਹਦੇ ਨਾਲ ਹੀ ਦੋਨੋਂ ਐਸਐਸਪੀ ਸਹਿਵਾਨ ਵੱਲੋਂ ਆਪਣੇ ਫਲਾਈਂਗ ਸਕੁਐਡ ਤੇ ਰਿਜ਼ਰਵ ਬਣਾਏ ਗਏ ਨੇ ਨਾਕੇ ਵੀ ਲਗਾਏ ਗਏ ਨੇ ਨਾਕਿਆ ਤੋਂ ਬਿਨਾ ਫਲਾਈਂਗ ਸਕੁਐਡ ਬਣਾਏ ਗਏ ਨੇ ਪੁਲਿਸ ਵੱਲੋਂ ਤਾਂ ਕਿ ਉਹ ਆਪਣਾ ਪੂਰੇ ਏਰੀਆ 'ਚ ਆਪਣਾ ਆਪਣੇ ਚ ਗਸ਼ਤ ਕਰਨਗੇ ਤੇ ਉਦੋਂ ਬਿਨਾਂ ਰਿਜ਼ਰਵ ਵੀ ਫੋਰਸ ਰੱਖੀ ਗਈ ਹੈ ਤਾਂ ਕਿ ਜੇ ਕਿਤੇ ਕੋਈ ਲਾਅ ਐਂਡ ਆਰਡਰ ਇਸ਼ੂ ਹੁੰਦਾ ਤਾਂ ਰਿਜ਼ਰਵ ਫੋਰਸ ਵੀ ਉਹਨਾਂ ਨੂੰ ਬੈਕਅਪ ਦੇ ਸਕਦਾ ਸਰ ਇੱਕ ਦਿਨ ਵੋਟਾਂ ਤੋਂ ਪਹਿਲਾਂ ਜਿੱਦਾਂ ਵੋਟਰਾਂ ਨੂੰ ਕਈ ਵਾਰੀ ਲਾਲਚ ਦਿੱਤਾ ਜਾਂਦਾ ਜਾਂ ਕੋਈ ਸ਼ਰਾਬ ਦੇਖੋ ਇਹ ਕੰਪਲੇਂਟਸ ਬੜੀਆਂ ਕਾਮਨ ਨੇ ਆਉਂਦੀਆਂ ਰਹਿੰਦੀਆਂ ਨੇ ਸਾਡੇ ਫਲਾਈਂਗ ਸਕੁਐਡ ਜਿਹੜੇ ਨੇ ਨੋ ਟੀਮਾਂ ਬਣਾਈਆਂ ਗਈਆਂ ਨੇ ਉਹ ਜਾ ਕੇ ਵੈਰੀਫਾਈ ਕਰਦੇ ਨੇ ਇੱਕ ਦੋ ਜਗ੍ਹਾ ਤੇ ਅਸੀਂ ਪਕੜੇ ਵੀ ਐ ਤੇ ਉੱਥੇ ਅਸੀਂ ਐਫ ਆਈ ਆਰ ਦਰਜ ਕਰਾਈ ਥਾਲੀ ਸਰ ਸ਼ਰਾਬ ਪਕੜ ਦਾ ਰੋਲਾ ਪੈ ਰਿਹਾ ਸੀ ਪੱਖ ਸੇ ਪਕੜ ਦਾ ਰੋਲਾ ਪੈ ਰਿਹਾ ਨਹੀਂ ਦਰਜ ਕਰਾਨੇ ਜਿੱਥੇ ਵੀ ਕੋਈ ਪਗੜੀ ਜਾਂਦੀ ਹੈ ਕੱਲ ਵੀ ਪਗੜੀ ਗਈ ਹੈ ਮਰਸੋ ਵੀ ਪਗੜੀ ਗਈ ਹੈ ਉੱਥੇ ਐਕਸ਼ਨ ਹੋਇਆ ਉੱਥੇ ਐਫ ਆਈ ਆਰ ਦਰਜ ਕੀਤਾ ਵੋਟਰ ਨੂੰ ਇਹੀ اپੀਲ ਹੈ ਜੀ ਵੱਧ ਚੜ ਕੇ ਵੋਟ ਪਾਓ ਮੌਸਮ ਬਹੁਤ ਅੱਛਾ ਹੈ ਦੇ ਆਪਣੇ ਲੋਕਤੰਤਰ ਦੇ ਵਿੱਚ ਵੋਟਰ ਦੀ ਸਭ ਤੋਂ ਵੱਧ ਅਹਿਮੀਅਤ ਹੈ ਜੋ ਆਣ ਤੇ ਵੋਟ ਪਾਓ